ਇੰਡੀਅਨ ਟੀਵੀ ਨਿਊਜ਼ Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੇਖਣ ਵਾਲਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਾਗ ਸ਼ੋਲਾ ਪੰਜਾ ਦੇ ਲਾਗੇ ਸ਼ਹੀਦ ਭਗਤ ਸਿੰਘ ਜਨਮਦਿਨ ਤੇ। ਅੱਜ ਇੱਥੇ ਸ਼ਹੀਦ ਭਗਤ ਸਿੰਘ ਜਨਮਦਿਨ ਬੜੀ ਧੂਮਧਾਮ ਮਨਾਇਆ ਜਾ ਰਿਹਾ ਹੈ। ਲੋਕਾਂ 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਗੱਲਬਾਤ ਕਰਾਂਗੇ ਪਵਨ ਸੇਠੀ ਜੀ ਨਾਲ। ਸੇਠੀ ਸਾਹਿਬ, ਅੱਜ ਜਿਹੜਾ ਭਗਤ ਸਿੰਘ ਦਾ ਜਨਮਦਿਨ ਮਨਾਇਆ ਗਿਆ, ਉਹ ਕੀ ਕੀ ਅੱਜ ਚੜਾਵਾ?
ਹਾਂਜੀ, ਦੇਖੋ ਜੀ, ਜਿਸ ਤਰ੍ਹਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿਹੜੇ ਹੈ, ਇੱਕ ਨੌਜਵਾਨ ਪੀੜ੍ਹੀ ਨੂੰ ਰਸਤਾ ਦਿਖਾਉਣ ਵਾਲੇ ਮਹਾਂਪੁਰਖ ਹੋਏ ਨੇ, ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿਚਕਾਰ ਰੈਵੋਲੂਸ਼ਨ ਲਿਆਂਦੀ। ਸਰਦਾਰ ਭਗਤ ਸਿੰਘ ਜੀ ਨੂੰ ਆਪਣੀ ਜ਼ਿੰਦਗੀ ਦੇ ਬਾਰੇ ਕੋਈ ਨਹੀਂ ਸੀ, ਉਹਨਾਂ ਨੂੰ ਆਹੀ ਕਿਸੇ ਤਰੀਕੇ ਕਿਸ ਤਰ੍ਹਾਂ ਦੇਸ਼ ਨੂੰ ਆਜ਼ਾਦ ਕਰਾਇਆ ਜਾਵੇ। ਔਰ ਉਹਨਾਂ ਨੇ ਦੇਸ਼ ਆਜ਼ਾਦ ਕਰਾਉਣ ਵਾਸਤੇ ਉਹਨਾਂ ਨੂੰ ਜਿਹੜੇ ਜਿਹੜੇ ਸੰਘਰਸ਼ ਕਰਨੇ ਪਏ, ਉਹਨਾਂ ਦੇ ਨਾਲ ਨੌਜਵਾਨ ਯੁਵਾ ਪੀੜ੍ਹੀ ਵੀ ਨਾਲ ਜੁੜੀ। ਔਰ ਜਿਸ ਵਕਤ ਉਹਨਾਂ ਨੇ ਇਸ ਚੀਜ਼ ਦੇ ਬਾਰੇ ਮੁਕਾਮ ਤੇ ਕਰਨ ਵਾਸਤੇ ਉਹਨਾਂ ਨੂੰ ਇਹੋ ਜਿਹੇ ਤਸੀਹੇ ਦਿੱਤੇ ਗਏ, ਇਹੋ ਜਿਹੇ ਔਕੜਾਂ ਆਈਆਂ ਜਿਹੀਆਂ ਕਿ ਅਸੀਂ ਅੱਜ ਦੇ ਜ਼ਮਾਨੇ 'ਚ ਅਸੀਂ ਕਬੂਲ ਸੋਚ ਵੀ ਨਹੀਂ ਸਕਦੇ। ਅੱਜ ਅਸੀਂ ਜੇ ਆਜ਼ਾਦੀ ਦੇ ਵਿਚਕਾਰ ਸਾਹ ਲੈ ਰਹੇ ਹਾਂ, ਅਸੀਂ ਜੇ ਸਾਹ ਲੈਂਦੇ ਪਏ ਹਾਂ ਤਾਂ ਸਿਰਫ ਸਰਦਾਰ ਭਗਤ ਸਿੰਘ ਜਿਹੜੇ ਸ਼ਹੀਦ ਆਜ਼ਮ ਸੀ ਜਾਂ ਹੋਰ ਸ਼ਹੀਦਾਂ ਦੀ ਬਦੌਲਤ ਅੱਜ ਅਸੀਂ ਆਪਣੇ ਆਪ ਨੂੰ ਸਾਹ ਲੈਣ ਦੇ ਕਾਬਿਲ ਬਣਾਇਆ ਹੈ। ਕਿਉਂਕਿ ਜੇ ਅਗਰ ਉਹ ਸ਼ਹੀਦ ਨਾ ਹੁੰਦੇ ਤੇ ਅਸੀਂ ਅੱਜ ਵੀ ਗੁਲਾਮ ਸੀ। ਅੰਗਰੇਜ਼ਾਂ ਨੇ ਜਿਹੜੇ ਆਏ ਸੀ, ਉਹਨਾਂ ਨੇ ਸਾਨੂੰ ਗੁਲਾਮ ਕਿਹਾ ਸੀ। ਉਹ ਪਤਾ ਕੀ ਕਹਿੰਦੇ ਸੀ? ਜਿਸ ਵਕਤ ਅੰਗਰੇਜ਼ ਸੀ, ਉਹ ਪਤਾ ਕਹਿੰਦੇ, "Indian dogs are not allowed to enter this library." ਪਰ ਭਗਤ ਸਿੰਘ ਉਹਨਾਂ ਨੇ ਇਹ ਵਾਕਿਆ ਸਾਬਤ ਕੀਤਾ ਕਿ Indian, they are not dogs, but the Britishers are the dog. That's why ਉਹਨਾਂ ਨੇ ਬੜਾ ਸੰਘਰਸ਼ ਕੀਤਾ, ਜਿਹਦੇ ਕਰਕੇ ਅੱਜ ਸਾਨੂੰ ਲੋਕਾਂ ਨੂੰ ਇੱਥੇ ਸਾਹ ਲੈਣ ਦੇ ਕਾਬਿਲ ਬਣਾਇਆ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਨੌਜਵਾਨ ਪੀੜ੍ਹੀ, ਜਿਸ ਤਰ੍ਹਾਂ ਕਿ ਬਾਬ ਜੀ, ਉਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਮੈਂ ਸਭ ਤੋਂ ਪਹਿਲੇ ਤੇ ਇਸ ਵਾਰਡ ਦੇ ਜਿਹੜੇ 27 ਨੰਬਰ ਵਾਰਡ ਦੇ ਕੌਂਸਲਰ ਸਾਹਿਬ ਮੋਨਿਕਾ ਸ਼ਰਮਾ ਜੀ, ਗਿਰੀਸ਼ ਸ਼ਰਮਾ ਜੀ, ਜਿਨ੍ਹਾਂ ਨੇ ਆਪਣੇ ਇੱਕ ਇਹੋ ਜਿਹੇ ਲੋਕਾਂ ਦੇ ਵਿਚਕਾਰ ਸਾਰੇ ਬੰਦਿਆਂ ਨੂੰ, ਆਪਣੀ ਟੀਮ ਨੂੰ ਮੈਸੇਜ ਦਿੱਤੇ ਔਰ ਉਹਨਾਂ ਨੂੰ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਦੇ ਵਿਚਕਾਰ ਸਕਸੈਸ ਕੀਤਾ। ਮੈਂ ਸਮਝਦਾ ਕਿ ਮੋਨਿਕਾ ਸ਼ਰਮਾ ਜੀ ਨੇ ਜਿੰਨਾ ਰੋਲ ਪਲੇ ਕੀਤਾ ਹੈ, ਉਹਨਾਂ ਦੇ ਇਲਾਕੇ ਦੇ ਵਿਚਕਾਰ ਕੋਈ ਬੰਦਾ ਕਿਸੇ ਪਾਰਟੀ ਦਾ ਆ ਜਾਏ, ਕਿਸ ਇਲਾਕੇ ਦਾ ਆ ਜਾਏ, ਕਿਸੇ ਬੰਦੇ ਦਾ ਕੋਈ ਕੰਮ ਨਹੀਂ ਰੁਕਦਾ ਔਰ ਹਰ ਬੰਦੇ ਦਾ ਕੰਮ ਹੱਥੋਂ ਹੱਥੀ ਕਰਦੇ ਆ, ਨਾਲ ਚਾਹ ਪਿਲਾਉਂਦੇ ਆ, ਨਾਲ ਉਹਨਾਂ ਨੂੰ ਪੁੱਛਦੇ ਕੋਈ ਹੋਰ ਸੇਵਾ ਹੈਗੀ ਤਾਂ ਦੱਸੋ। ਕਿਉਂਕਿ ਮੈਂ ਦੇਖਿਆ ਕਿ ਸਾਡੇ ਇਲਾਕੇ ਦੇ ਵਿਚਕਾਰ ਗਿਰੀਸ਼ ਸ਼ਰਮਾ ਜੀ, ਮੈਡਮ ਮੋਨਿਕਾ ਸ਼ਰਮਾ ਦੀ ਜੋੜੀ ਇਹੋ ਜਿਹੀ ਹੈ ਜਿਹੜੀ ਕਿ ਇਲਾਕੇ ਦੇ ਵਿਚਕਾਰ ਆਉਣ ਵਾਲੇ ਸਮੇਂ ਦੇ ਵਿਚਕਾਰ ਮੈਂ ਕਹਿੰਦਾ ਰੱਬ ਇਹਨਾਂ ਨੂੰ ਐਮਐਲਏ ਬਣਾਵੇ, ਮਿਨਿਸਟਰ ਬਣਾਵੇ, ਕਿਉਂਕਿ ਇਹਨਾਂ ਦੇ ਵਿਚਕਾਰ ਇਹੋ ਜਿਹੀ ਕਾਬਲੀਅਤ ਹੈ ਜਿਸ ਨਾਲ ਦੁਨੀਆ ਨੂੰ ਸਾਰਿਆਂ ਨੂੰ ਆਪਣੇ ਨਾਲ ਜੋੜ ਲੈਂਦੇ ਆ। ਤੇ ਇਹ ਮੋਨਿਕਾ ਸ਼ਰਮਾ ਜੀ ਦੀ ਬਦੌਲਤ ਹੀ ਸਭ ਕੁਝ ਹੋ ਰਿਹਾ ਹੈ। ਗਿਰੀਸ਼ ਸ਼ਰਮਾ ਜੀ, ਜਿਨ੍ਹਾਂ ਨੇ ਇਲਾਕੇ ਦੇ ਵਿਚਕਾਰ ਰੈਵੋਲੂਸ਼ਨ ਲਿਆਂਦੀ ਹੈ। ਮੈਡਮ ਮੋਨਿਕਾ ਜੀ, ਤੁਸੀਂ ਦੋ ਦੋ ਲਓ।
ਰਿਪੋਰਟਰ ਸੁਨੀਲ ਕੁਮਾਰ, ਗੱਲਬਾਤ ਕਰਾਂਗੇ ਸ਼ਹੀਦ ਆਜ਼ਮ ਭਗਤ ਸਿੰਘ ਜਨਮ ਦਿਨ ਤੇ ਮੋਨਿਕਾ ਸ਼ਰਮਾ ਜੀ। ਭਗਤ ਸਿੰਘ ਦਾ ਜਨਮ ਦਿਨ ਮਨਾਇਆ ਗਿਆ, ਤੁਹਾਡੇ ਵੱਲੋਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੇ ਦਿਹਾੜੇ ਤੇ ਮੈਂ ਇਹੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੀ ਹਾਂ, ਜਿਹੜੀ ਨਵੀਂ ਪੀੜ੍ਹੀ ਹੈ ਉਹ ਸ਼ਹੀਦ ਭਗਤ ਸਿੰਘ ਜੀ ਬਾਰੇ ਜਾਣਨ, ਉਹਨਾਂ ਦੀਆਂ ਕਿਤਾਬਾਂ ਵਿੱਚ ਪੜ੍ਹਨ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ ਕਿ ਕਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਜੀ ਨੇ ਸ਼ਹੀਦੀ ਦਿੱਤੀ ਹੈ, ਇੱਕ ਇੱਕ ਖੂਨ ਦਾ ਕਤਰਾ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਨ ਲਈ ਕੀਤਾ ਹੈ। ਉਸ ਸਮੇਂ ਅਸੀਂ ਕਿਸ ਤਰ੍ਹਾਂ ਗੁਲਾਮ ਸੀ, ਉਸ ਸਮੇਂ ਅਸੀਂ ਤੇ ਨਹੀਂ ਸੀ, ਲੇਕਿਨ ਅਸੀਂ ਉਹਨਾਂ ਦੀਆਂ ਕਿਤਾਬਾਂ ਜਾਂ ਉਹਨਾਂ ਦੀ ਜੀਵਨੀ ਨੂੰ ਪੜ੍ਹਿਆ ਤੇ ਦੇਖੋ ਕਿ ਸ਼ਹੀਦ ਭਗਤ ਸਿੰਘ ਜੀ ਨੇ ਕਿੰਨੀਆਂ ਹੀ ਸ਼ਹੀਦੀਆਂ ਦਿੱਤੀਆਂ। ਤੇ ਇਸ ਕਰਕੇ ਨਵੀਂ ਪੀੜ੍ਹੀ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਚੱਲੇ, ਸਮਾਜ ਦੀ ਸੇਵਾ ਕਰੇ।
ਹਰ ਰੋਜ਼ ਆਪਣੇ ਆਪ ਨੂੰ ਇਸ ਚੀਜ਼ ਲਈ ਤਿਆਰ ਕਰਨ ਕਿ ਅਸੀਂ ਦੂਸਰੇ ਦਾ ਭਲਾ ਕਰੀਏ ਤੇ ਸ਼ਹੀਦ ਭਗਤ ਸਿੰਘ ਜੀ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਣ।
ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ ਟੀਵੀ ਨਿਊਜ਼ Punjab, ਅੰਮ੍ਰਿਤਸਰ।
ਓਏ, ਕਿੱਥੇ ਆ ਦੀਪੇ? ਆ ਦੋ ਕੁਰਸੀਆਂ ਲਿਆ ਮੇਰਾ ਭਰਾ।
ਉਹ ਦੋ ਕੁਰਸੀਆਂ ਚੁੱਕ ਲਿਆ ਪਿੱਛੇ ਇੱਥੇ।
ਦੋ ਕੁਰਸੀਆਂ ਰੱਖ।
ਹਾਂ, ਉਹ ਪਾਉਣ, ਇਹ ਪਾਉਣ ਲੱਗੇ।
ਹਾਂ, ਇੱਥੇ।
ਤੁਹਾਨੂੰ ਸਾਰਿਆਂ ਨੂੰ ਯਾਦ ਹੈ, ਸਭ ਯਾਦ ਕਰਾਉਣ ਦੀ ਲੋੜ ਨਹੀਂ ਹੈਗੀ। ਉਹਨਾਂ ਵਰਗੀ ਦੇਸ਼ ਭਗਤੀ ਤੇ ਉਹਨਾਂ ਵਰਗਾ ਨੇਤਾ ਦੇਸ਼ 'ਚ ਕੋਈ ਵੀ ਨਹੀਂ ਹੋਣਾ। ਇਸ ਕਰਕੇ ਸਾਨੂੰ ਉਹਨਾਂ ਦੇ ਆਦਰਸ਼ਾਂ ਤੇ ਚੱਲਣਾ ਚਾਹੀਦਾ ਹੈ। ਤੁਹਾਡੇ ਸਾਰਿਆਂ ਦਾ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਹਰ ਸਾਲ ਇਸ ਤਰ੍ਹਾਂ ਹੀ ਉਹਨਾਂ ਦਾ ਜਨਮ ਦਿਨ ਮਨਾਉਂਦੇ ਰਹੋ, ਉਹਨਾਂ ਨੂੰ ਯਾਦ ਕਰਦੇ ਰਹੋ, ਤਾਂ ਕਿ ਸਾਡੇ 'ਚ ਉਹਨਾਂ ਦੇ ਜੋ ਭਾਵ ਹੈਗੇ ਸਾਡੇ ਮਨ 'ਚ ਰਹਿਣ ਉਹਨਾਂ ਦੇ। ਧੰਨਵਾਦ।
ਜਿਹਦੀ ਇਹ ਸਭਾ ਜਿਨ੍ਹਾਂ ਨੇ ਆਯੋਜਕ ਕੀਤੀ ਹੈ, ਪਹਿਲੇ ਤੇ ਮੈਂ ਆਯੋਜਕ ਜਿਹੜੇ ਕਰਨ ਵਾਲੇ ਨੇ ਉਹਨਾਂ ਦਾ ਮੈਂ thanks ਕਰਨਾ, ਕਿਉਂਕਿ ਇਹਨਾਂ ਨੇ ਅੱਜ ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਜੀ, ਜਿਹੜੇ ਕਿ ਵਾਕਈ ਇੱਕ ਦੇਸ਼ ਦੇ ਬੜੇ ਵੱਡੇ ਲੀਡਰ ਹੋਏ ਨੇ, ਜਿਨ੍ਹਾਂ ਨੇ ਬੜੀ ਕੁਰਬਾਨੀ ਦਿੱਤੀ, ਔਰ ਉਹਨਾਂ ਦੇ ਨਾਲ ਅੱਜ ਜਿਹੜੇ ਨੌਜਵਾਨ ਬੰਦੇ ਜਿਨ੍ਹਾਂ ਨੇ ਇਸ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਕੁਝ ਕੀਤਾ ਔਰ ਆਪਣੀ ਲਾਈਫ ਦੀ ਵੀ ਕਿਸੇ ਚੀਜ਼ ਦੀ ਵੀ ਕੋਈ ਪਰਵਾਹ ਨਹੀਂ ਕੀਤੀ, ਤੇ ਮੈਂ ਪਹਿਲੇ ਉਹਨਾਂ ਆਯੋਜਕਾਂ ਨੂੰ ਉਹਨਾਂ ਦਾ thanks ਕਰਨਾ। ਤੇ ਫਿਰ ਮੈਂ ਇਸ ਮੌਕੇ ਤੇ ਜਿਸ ਤਰ੍ਹਾਂ ਗਿਰੀਸ਼ ਸ਼ਰਮਾ ਜੀ, ਮੈਡਮ ਮੋਨਿਕਾ ਸ਼ਰਮਾ ਜੀ ਨੇ ਸਪੈਸ਼ਲ ਇੰਟਰਸਟ ਲੈ ਕੇ ਸਾਰੇ ਬੰਦਿਆਂ ਨੂੰ ਫੋਨ ਕੀਤਾ ਔਰ ਉਹਨਾਂ ਨੂੰ ਕਿਹਾ ਕਿ ਅੱਜ ਸ਼ਹੀਦ ਭਗਤ ਸਿੰਘ ਦਾ ਜਨਮ ਦਿਨ ਮਨਾਉਣਾ ਹੈ। ਮੈਂ ਪਹਿਲੀ ਗੱਲ ਤੇ ਇਹ ਕਹਿਣਾ ਚਾਹੁੰਦਾ, ਭਗਤ ਸਿੰਘ ਜੀ ਦੇ ਬਾਰੇ ਸਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਉਹ ਕੌਣ ਸੀ। ਭਗਤ ਸਿੰਘ ਜੀ ਇੱਕ ਨੇਸ਼ਨ ਦੇ, ਇੱਕ ਰਾਸ਼ਟਰ ਦੇ ਹੀਰੋ ਸੀ, ਜਿਨ੍ਹਾਂ ਨੇ ਸਾਰੇ ਲੋਕਾਂ ਨੂੰ ਇਸ ਆਜ਼ਾਦੀ ਦੇ ਬਾਰੇ ਇੱਕ ਇਹੋ ਜਿਹਾ ਲੋਕਾਂ ਦੇ ਵਿਚਕਾਰ ਜਜ਼ਬਾ ਪੈਦਾ ਕੀਤਾ ਕਿ ਲੋਕ ਸਾਰੇ ਜਿਹੜੇ ਕਿਸ ਤਰ੍ਹਾਂ ਆਜ਼ਾਦੀ ਵਾਸਤੇ ਸੰਘਰਸ਼ ਕਰਦੇ ਰਹੇ ਔਰ ਉਹਨਾਂ ਨੇ ਅੰਤ ਦੇ ਵਿਚਕਾਰ ਕਿਸ ਤਰ੍ਹਾਂ ਦੇਸ਼ ਨੂੰ ਆਜ਼ਾਦ ਕਰਾਇਆ। ਕਿਉਂਕਿ ਅੱਜ ਅਸੀਂ ਜਿਹੜੀ ਆਜ਼ਾਦੀ ਦੀ ਜਿਹੜੀ ਹੈ ਇੱਕ ਇਹੋ ਜਿਹਾ ਸ਼ਾਮ ਨੂੰ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਉਹ ਇੱਕ ਆਜ਼ਾਦੀ ਐਵੇਂ ਨਹੀਂ ਲਿੱਤੀ ਗਈ, ਕਿਉਂਕਿ ਇਹਦੇ ਪਿੱਛੇ ਬੜਾ ਖੂਨ ਬਹਾਇਆ ਗਿਆ, ਬੜੀਆਂ ਕੁਰਬਾਨੀਆਂ ਕੀਤੀਆਂ ਗਈਆਂ। ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਵਾਕਈ ਜੋ ਜੋ ਕੀਤਾ, ਉਹ ਅੱਜ ਇਸ ਲੋਕਾਂ ਦੇ ਵਾਸਤੇ ਇੱਕ ਉਹਨਾਂ ਦੇ ਅੱਗੇ ਇੱਕ ਇਹੋ ਜਿਹਾ ਉਦਾਹਰਣ ਹੈ ਕਿ ਜਿਸ ਤਰ੍ਹਾਂ ਆਉਣ ਵਾਲੀ ਪੀੜ੍ਹੀ ਅਗਰ ਜੇ ਇਸ ਨੂੰ ਆਪਣੇ ਇਸ ਲਾਈਫ ਦੇ ਵਿਚਕਾਰ ਅਗਰ ਇਹਨੂੰ ਲਾਗੂ ਕਰੇਗੀ ਤੇ ਦੇਸ਼ ਨੂੰ ਬਚਾਇਆ ਜਾ ਸਕਦਾ ਹੈ। ਕਿਉਂਕਿ ਸਾਡੇ ਦੇਸ਼ ਦੇ ਵਿਚਕਾਰ ਬਹੁਤ ਸਾਰੀਆਂ ਇਹੋ ਜਿਹੀਆਂ ਗਲਤ ਤਾਕਤਾਂ ਨੇ ਜਿਹੜੀਆਂ ਦੇਸ਼ ਦੇ ਵਿੱਚ ਸਿਰ ਉਠਾ ਰਹੀਆਂ ਨੇ, ਔਰ ਉਹਨਾਂ ਦਾ ਮੁਕਾਬਲਾ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਯੂਥ ਅੱਗੇ ਲੱਗੇਗਾ। ਤੇ ਯੂਥ ਸਾਡਾ ਜਿਹੜਾ ਨਾ, ਉਹ ਜਿਸ ਤਰ੍ਹਾਂ ਭਗਤ ਸਿੰਘ ਜੀ ਨੇ ਆਜ਼ਾਦੀ ਵਾਸਤੇ ਉਹਨਾਂ ਨੇ ਕਸਮ ਖਾਧੀ ਸੀ ਕਿ ਅਸੀਂ ਮੁਲਕ ਨੂੰ ਆਜ਼ਾਦ ਕਰਾਵਾਂਗੇ, ਅਸੀਂ ਰਹੀਏ ਚਾਹੇ ਨਾ ਰਹੀਏ, ਪਰ ਅੱਜ ਉਹਨਾਂ ਦੀ ਬਦੌਲਤ ਅਸੀਂ ਸਾਰੇ ਆਜ਼ਾਦੀ ਮਨਾ ਰਹੇ ਹਾਂ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿਚਕਾਰ ਜਿਸ ਤਰ੍ਹਾਂ ਅਸੀਂ ਅੱਜ ਜੇ ਸਾਡੇ ਮੁਲਕ ਦੇ ਵਿਚਕਾਰ ਜਿਹੜੀਆਂ ਗਲਤ ਤਾਕਤਾਂ ਸਿਰ ਉਠਾ ਰਹੀਆਂ ਨੇ, ਅਸੀਂ ਉਹਨਾਂ ਦਾ ਡਟ ਕੇ ਮੁਕਾਬਲਾ ਕਰਾਂਗੇ। ਔਰ ਅਸੀਂ ਵਾਕਈ ਜਿਸ ਤਰ੍ਹਾਂ ਸਾਡੇ ਮੁਲਕ ਦੇ ਵਿਚਕਾਰ ਕਈ ਬਾਹਰ ਦੀਆਂ ਤਾਕਤਾਂ, ਜਿਸ ਤਰ੍ਹਾਂ ਪਾਕਿਸਤਾਨ ਹੈ, ਹੋਰ ਕਈ ਐਸੇ ਕੰਟਰੀ ਨੇ ਜਿਹੜੇ ਆ ਕੇ ਇਹਦੇ ਵਿਚਕਾਰ ਦਖਲਅੰਦਾਜ਼ੀ ਕਰ ਰਹੇ ਨੇ, ਔਰ ਉਹਨਾਂ ਨੂੰ ਅਗਰ ਅਸੀਂ ਨੇਸਤਾ ਨਾਬੂਦ ਕਰ ਦਿਆਂਗੇ ਤੇ ਫਿਰ ਹੀ ਅਸੀਂ ਆਪਣੇ ਮੁਲਕ ਨੂੰ ਬਚਾ ਸਕਨੇ ਹਾਂ। ਕਿਉਂਕਿ ਅਗਰ ਜੇ ਭਗਤ ਸਿੰਘ ਵਰਗਿਆਂ ਨੇ ਜਿਸ ਤਰ੍ਹਾਂ ਜੇ ਅਗਰ ਇਹੋ ਜਿਹਾ ਉਦਾਹਰਣ ਨਾ ਪੇਸ਼ ਕੀਤਾ ਹੁੰਦਾ ਤੇ ਸਾਡੇ ਲੋਕਾਂ ਨੂੰ ਬੜੀ ਮੁਸ਼ਕਲ ਸੀ, ਕਿਉਂਕਿ ਹਰ ਬੰਦਾ ਆਪਣੀ ਲਾਈਫ ਨੂੰ ਬੜੀ ਚਾਹੁੰਦਾ ਕਿ ਮੇਰੀ ਲਾਈਫ ਸਹੀ ਹੋਣੀ ਚਾਹੀਦੀ ਹੈ। ਪਰ ਅਗਰ ਭਗਤ ਸਿੰਘ ਵਰਗੇ ਬੰਦੇ ਜਿਨ੍ਹਾਂ ਨੇ ਦੇਸ਼ ਦੇ ਪਿੱਛੇ ਬੜੀਆਂ ਕੁਰਬਾਨੀਆਂ ਕੀਤੀਆਂ ਔਰ ਹਰ ਬੰਦੇ ਵਿਚਕਾਰ ਜਜ਼ਬਾ ਪੈਦਾ ਕੀਤਾ, ਤੇ ਮੈਂ ਇੱਥੋਂ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਵਾਕਈ ਜਿਸ ਤਰ੍ਹਾਂ ਭਗਤ ਸਿੰਘ ਨੂੰ ਜਿੰਦਾ ਕਰ ਰਹੇ ਹੋ, ਇੱਕ ਜਿੰਦਾ ਸ਼ਹੀਦ ਸੀ, ਵਾਕਈ ਆਉਣ ਵਾਲੇ ਸਮੇਂ ਦੇ ਵਿਚਕਾਰ ਤੁਸੀਂ ਜੇ ਅੱਗੇ ਲੱਗੋਗੇ ਤੇ ਅਸੀਂ ਆਉਣ ਵਾਲੀਆਂ ਉਹ ਤਾਕਤਾਂ ਨੂੰ ਇਹਨਾਂ ਨੂੰ ਨੇਸਤਾ ਨਾਬੂਦ ਕਰ ਸਕਨੇ ਹਾਂ ਔਰ ਆਪਣੇ ਇਸ ਮੁਲਕ ਨੂੰ ਬਚਾ ਸਕਨੇ ਹਾਂ। ਤੇ ਬਾਕੀ ਮੈਡਮ ਮੋਨਿਕਾ ਸ਼ਰਮਾ ਜੀ ਔਰ ਗਿਰੀਸ਼ ਸ਼ਰਮਾ ਜੀ, ਵਾਲੀਆ ਜੀ, ਦੀਨਾਨਾਥ ਜੀ, ਰਿਸ਼ੀ ਜੀ, ਸਾਰੇ ਜਿੰਨੇ ਬੰਦੇ ਇੱਥੇ ਪਧਾਰੇ ਨੇ, ਸਾਗਰ ਸਾਹਿਬ, ਸਾਰਿਆਂ ਨੂੰ ਮੈਂ ਇੱਕ ਵਾਰੀ ਫੇਰ ਕਹਿੰਦਾ ਕਿ ਵਾਕਈ ਅੱਜ ਦਾ ਦਿਨ ਬਹੁਤ ਵਧੀਆ ਹੈ ਔਰ ਇਸ ਮੌਕੇ ਤੇ ਜਿਸ ਤਰ੍ਹਾਂ ਇਹਨਾਂ ਨੇ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਮਨਾ ਰਹੇ ਨੇ, ਉਹਨਾਂ ਨੂੰ ਮੈਂ ਇਸ ਚੀਜ਼ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੀ ਜਿੰਨੇ ਵੀ ਸਾਰੇ ਬੰਦੇ ਇਹਨਾਂ ਦੇ ਨਾਲ, ਇਹਨਾਂ ਸਾਰੇ ਆਗੂ ਜਾਂ ਜੋ ਵੀ ਜਿੰਨੀ ਸਾਰੀ ਕਮੇਟੀ ਹੈ, ਸਾਰਿਆਂ ਨੂੰ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਟਾਈਮ ਕੱਢ ਕੇ ਤੇ ਇਸ ਸ਼ਹੀਦ ਭਗਤ ਸਿੰਘ ਨੂੰ ਇਹ ਜਨਮ ਦਿਨ ਮਨਾਉਣ ਵਾਸਤੇ ਇਕੱਠੇ ਹੋਏ ਨੇ। ਸਰਦਾਰ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ।
ਇਹ ਸ਼ਹੀਦ ਭਗਤ ਸਿੰਘ ਜੀ ਦਾ ਜਿਹੜਾ ਜਨਮ ਦਿਨ ਆ, ਇਹ ਇੱਕ ਤਿਉਹਾਰ ਵਾਂਗੂ ਮਨਾਉਣਾ ਚਾਹੀਦਾ। ਬੜੀ ਖੁਸ਼ੀ ਵਾਲੀ ਗੱਲ ਆ ਵੀ ਗਿਰੀਸ਼ ਜੀ ਨੇ ਤੇ ਭੈਣ ਜੀ ਨੇ ਆਪਣਾ ਉਪਰਾਲਾ ਕੀਤਾ, ਸਾਰੀ ਟੀਮ ਨੇ ਵਧੀਆ ਉਪਰਾਲਾ ਕੀਤਾ। ਸਾਡੇ ਜਿਹੜੇ ਨੌਜਵਾਨ ਆ, ਇਹਨਾਂ ਨੂੰ ਦੱਸਣਾ, ਮਤਲਬ ਇਹਨਾਂ ਨੂੰ ਗਿਆਨ ਹੋਣਾ ਚਾਹੀਦਾ ਕਿ ਇਹ ਜਿਹੜੀਆਂ ਹਸਤੀਆਂ ਵਾ, ਇਹਨਾਂ ਨੇ ਆਪਣੀ ਜਾਨ ਤੇ ਖੇਡ ਕੇ, ਇਹਨਾਂ ਨੂੰ ਕੋਈ ਲਾਲਚ ਨਹੀਂ ਵੀ ਆਪਾਂ ਸੱਤਾ ਲੈਣੀ ਆ ਆਪਾਂ ਜਾਂ ਕੁਰਸੀਆਂ ਦਾ ਰਾਜ ਭੋਗਣਾ ਵਾ ਜਾ ਕੇ। ਜੋ ਇਹਨਾਂ ਕੁਰਬਾਨੀ ਕੀਤੀ ਆ, ਉਹ ਇਤਿਹਾਸ 'ਚ ਜਿੰਨ ਚਿਰ ਦੁਨੀਆ ਚੱਲਣੀ, ਉਹ ਮਤਲਬ ਯਾਦ ਰੱਖੀ ਜਾਵੇਗੀ ਜਾ ਕੇ। ਸੇਵਾ ਜਿੰਦੜੀ ਇਹ ਦੇਸ਼ ਦੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸੋ ਇਸ ਕਰਕੇ ਇਹ ਵੀ ਇਹ ਮੁਸੀਬਤਾਂ ਹੀ ਝੱਲਦੇ ਰਹੇ ਨੇ, ਇਹਨਾਂ ਨੂੰ ਕੋਈ ਲਾਲਚ ਨਹੀਂ ਕਿਸੇ ਗੱਲ ਦਾ ਹੈਗਾ। ਜਿਹੜੇ ਨੌਜਵਾਨ ਇਹਨਾਂ ਤੋਂ ਸਿੱਖਿਆ ਲੈ ਕੇ ਗਾਂਹ ਅੱਗੇ ਚੱਲਦੇ ਨੇ, ਉਹ ਕਿਸੇ ਚੰਗੇ ਮੁਕਾਮ ਤੇ ਪਹੁੰਚਦੇ ਨੇ। ਜੇ ਇਹਨਾਂ ਨੂੰ ਕੋਈ ਲਾਲਚ ਹੁੰਦਾ ਵੀ ਆਪਾਂ ਆਜ਼ਾਦੀ ਲੈਣ ਤੋਂ ਬਾਅਦ ਕੋਈ ਕੁਰਸੀ ਹੱਥ ਬਹਿਣਾ ਜਾਂ ਕੋਈ ਉਹ ਕੰਮ ਕਰਨਾ, ਤੇ ਅੱਜ ਹੋ ਸਕਦਾ ਭਾਵੇਂ ਉਹ 'ਚ ਵੀ ਇਹ 'ਚ ਗਲਤਾਨ ਹੋਏ ਫਿਰਦੇ ਜਾ ਕੇ। ਸੋ ਇਹਨਾਂ ਦੀ ਜਿਹੜੀ ਸਾਦਗੀ, ਜੋ ਇਹਨਾਂ ਦਾ ਮਾਰਗਦਰਸ਼ਕ, ਉਹ ਸਾਨੂੰ ਅਪਣਾਉਣ ਦੀ ਬਹੁਤ ਜ਼ਰੂਰਤ ਆ। ਉਹਦੇ ਵਿੱਚ ਰਿਐਲਿਟੀ ਹੋਣੀ ਚਾਹੀਦੀ ਆ। ਇਹ ਨਹੀਂ ਵੀ ਅਸੀਂ ਪੱਗਾਂ ਬੰਨ੍ਹੀਏ ਸ਼ਹੀਦ ਭਗਤ ਸਿੰਘ ਵਰਗੀਆਂ ਤੇ ਕੰਮ ਸਾਡੇ ਹੋਰ ਤਰ੍ਹਾਂ ਦੇ ਹੋਣ, ਉਹ ਨਹੀਂ ਹੈਗਾ। ਉਹ ਤੇ ਵੇਖਣ ਨੂੰ ਨਜ਼ਰ ਵੀ ਆਉਂਦੇ ਆ, ਸ਼ਹੀਦਾਂ ਦੀਆਂ ਪੱਗਾਂ ਬੰਨ੍ਹ ਕੇ ਤੇ ਕੰਮ ਅਸੀਂ ਹੋਰ ਕਰਨ ਡਏ ਆ। ਉਹ ਕਿਤੇ ਨਾ ਕਿਤੇ ਉਹ ਸ਼ਹੀਦਾਂ ਦਾ ਅਪਮਾਨ ਆ। ਆਪਾਂ ਹੁਣ ਇੱਥੇ ਬੈਠੇ ਆ ਤੇ ਇਹਨਾਂ ਦਾ ਜਿਹੜਾ ਦਿੱਤਾ ਹੋਇਆ ਨਾਅਰਾ ਵਾ, ਉਹ ਥੋੜ੍ਹਾ ਜਿਹਾ ਬੁਲੰਦ ਕਰੀਏ ਤਾਂ ਕਿ ਪਤਾ ਲੱਗ ਜਾਏ ਕਿ ਅੱਜ ਜਨਮ ਦਿਨ ਮਨਾਉਣੇ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ! ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਸਾਨ ਨਹੀਂ ਆਵਾਜ਼ ਆਈ, ਤੁਹਾਨੂੰ ਨਹੀਂ ਪਸੰਦ ਆਇਆ। ਇਹ ਆ ਜਿਹੜਾ ਇਨਕਲਾਬ ਹੈ, ਇਨਕਾ ਲਾਭ ਹੈ, ਇਹ ਲਾਭ ਹੈ ਇਨਕਾ ਜਾ ਕੇ, ਇਹ ਝੂਠਾ ਇਨਕਲਾਬ ਹੈ, ਇਹਦੀ ਨਹੀਂ ਗੱਲ ਕਰਨੀ ਆਪਾਂ ਜਾ ਕੇ।
ਨਾਲ ਖੜੇ ਹੋ ਜਾਓ ਨਾ ਸਾਰੇ। ਆਇਓ ਕ੍ਰਿਸ਼ਨ, ਅਰੇ ਆਇਓ। ਹੱਥ ਲਾ ਲਓ ਸਾਰੇ, ਫੋਟੋ ਖਿਚਾ ਲਓ ਬਸ।
ਧਿਆਨ ਨਾਲ, ਧਿਆਨ ਨਾਲ।
ਜੀ
ਇਹਨਾਂ ਨੂੰ ਫੜਾ ਦਿਓ, ਪਾਣੇ ਮੁੰਡੇ।
ਅਰੇ ਮੈਂ ਜੀ ਅੱਧਾ ਡਾਕਟਰ ਸਾਹਿਬ ਅੱਗੇ ਆਓ, ਅੱਗੇ ਆਓ।
ਜੋ ਇਹਨਾਂ ਦੇ ਕੁਰਬਾਨੀ ਦੇਣ ਤੋਂ ਬਾਅਦ ਇਹਨਾਂ ਦੇ ਪਰਿਵਾਰਾਂ ਦਾ ਜੋ ਹਾਲ ਹੋਇਆ ਬਾਕੀ ਅੱਗੇ ਜਾ ਕੇ, ਮੈਂ ਜਦੋਂ ਜਾਣਾ ਇਲਾਹਾਬਾਦ ਦੇਖਿਆ ਉਹਨਾਂ ਉੱਥੇ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਹੋਣਾਂ ਦਾ ਪਰਿਵਾਰ ਆ, ਉਹ ਕਿੰਨੀ ਮਾੜੀ ਦਸ਼ਾ ਚ ਲੰਘ ਗਏ। ਸ਼ਹੀਦ ਊਧਮ ਸਿੰਘ ਹੋਣਾਂ ਦਾ ਪਰਿਵਾਰ ਆ, ਕਿੰਨੀ ਮਾੜੀ ਦਸ਼ਾ ਚ ਲੰਘ ਗਏ ਆ। ਉਹ ਪਤਾ ਨਹੀਂ ਕੀ ਗੱਲ ਹੈ ਕਿ ਜਦੋਂ ਬਣ ਜਾਂਦੀਆਂ ਕੁਰਸੀਆਂ ਤੇ ਮਹਿਫਿਲ 'ਚ ਸਭ ਕੁਝ ਚੇਤਾ ਭੁੱਲ ਜਾਂਦੇ ਆ। ਅੱਜ ਜੇ ਬੈਠੇ ਆ ਤੇ ਇਹਨਾਂ ਦੀ ਬਦੌਲਤ ਬੈਠੇ ਆ, ਸਾਹ ਲੈਣ ਦੇ ਇਹਨਾਂ ਦੀ ਬਦੌਲਤ ਬੈਠੇ ਆ, ਇਹਨਾਂ ਦੀ ਕੁਰਬਾਨੀ।
ਜੈਕਾਰਾ ਵੀਰ ਬਜਰੰਗੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗਿਰੀਸ਼ ਭਾਜੀ, ਇੱਕ ਮਿੰਟ ਭਾਈ, ਕਿੱਥੇ ਸੇਫ ਮਨੇ ਨਾਰਮਲ ਕੈਮਰਾ ਖੋਲ ਦੇ ਉਹਨਾਂ ਨੂੰ।
ਫੋਕਸ ਰੱਖੀ ਇੱਧਰ ਮੰਨੇ। ਗਰੀਸ਼ ਜੀ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜਨਮ ਮਨਾਇਆ ਗਿਆ। ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਵਾਰਡ ਨੰਬਰ 27 ਚ। ਵਾਰਡ ਨੰਬਰ 27 ਜ਼ਰੂਰ ਜਾਣਾ।